ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਦੇ ਭੱਜ ਦੌੜ ਦੇ ਭਰੇ ਜੀਵਨ ਦੇ ਵਿੱਚ ਪੇਰੈਂਟਸ ਦੇ ਵੱਲੋਂ ਆਪਣੇ ਛੋਟੇ ਬੱਚਿਆਂ ਨੂੰ ਮੁੱਢਲੀ ਨੈਤਿਕ ਸਿੱਖਿਆ ਦੇਣੀ ਬੜਾ ਔਖਾ ਕੰਮ ਹੈ, ਕਿਉਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਸਕੂਲੀ ਪੜ੍ਹਾਈ ਇਤਨੀ ਜ਼ਿਆਦਾ ਵੱਧ ਚੁੱਕੀ ਹੈ ਤੇ ਸਕੂਲੀ ਪੜ੍ਹਾਈ ਦਾ ਦਬਾਅ ਬੱਚਿਆਂ ਤੇ ਇਤਨਾ ਜ਼ਿਆਦਾ ਪੈ ਚੁੱਕਾ ਹੈ ਕਿ ਕੁਝ ਸਾਲ ਪਹਿਲਾਂ ਜਿਵੇਂ ਬੱਚੇ ਸ਼ਾਮ ਨੂੰ ਫ੍ਰੀ ਹੋ ਕੇ ਬਿਨਾਂ ਕਿਸੇ ਕੰਮਕਾਰ ਦੇ ਦਬਾਅ ਹੇਠ ਗੁਰਦੁਆਰੇ ਪਹੁੰਚ ਕੇ ਜਾਂ ਇਲਾਕੇ ਦੇ ਵਿੱਚ ਗੁਰਮਤਿ ਕਲਾਸਾਂ ਦੇ ਵਿੱਚ ਪਹੁੰਚ ਕੇ ਗੁਰਮਤਿ ਦੀ ਜਾਣਕਾਰੀ ਹਾਸਲ ਕਰਦੇ ਸਨ, ਪਰ ਦਿਨੋਂ ਦਿਨ ਗੁਰਮਤਿ ਕਲਾਸਾਂ ਦੇ ਵਿੱਚ ਬੱਚਿਆਂ ਦੇ ਆਉਣ ਦੀ ਗਿਣਤੀ ਘਟ ਰਹੀ ਹੈ। ਕਾਰਨ ਇਹੀ ਹੈ ਕਿ ਬੱਚਿਆਂ ਦੇ ਕੋਲ ਸ਼ਾਮ ਨੂੰ ਬਿਤਾਉਣ ਦੇ ਲਈ ਸਮਾਂ ਨਹੀਂ ਹੈ। ਉਹ ਸਕੂਲ ਤੋਂ ਆ ਕੇ ਸਿੱਧਾ ਟਿਊਸ਼ਨ ਤੇ ਜਾਂਦੇ ਹਨ, ਟਿਊਸ਼ਨ ਤੋਂ ਆ ਕੇ ਸਕੂਲ ਦਾ ਹੋਮਵਰਕ ਕਰਦੇ ਹਨ ਤੇ ਉਸ ਉਪਰੰਤ ਬਚੇ ਸਮੇਂ ਦੇ ਵਿੱਚ ਮੋਬਾਈਲ ਦੇ ਉੱਤੇ ਲੱਗ ਕੇ ਆਪਣਾ ਮਨ ਪਰਚਾਵਾ ਕਰਦੇ ਹਨ। ਤੇ ਇਸ ਸਾਰੇ ਕਾਰੇ ਦੇ ਦੌਰਾਨ ਮਾਂ-ਬਾਪ ਦੇ ਕੋਲ ਵੀ ਇਤਨਾ ਸਮਾਂ ਨਹੀਂ ਹੁੰਦਾ ਕਿ ਉਹ ਬੱਚਿਆਂ ਨੂੰ ਕੋਲ ਬਿਠਾ ਕੇ ਗੁਰਮਤਿ ਦੀ ਨੈਤਿਕ ਜਾਣਕਾਰੀ ਉਹ ਦੇ ਸਕਣ। ਅੱਜ ਮੈਂ ਤੁਹਾਡੇ ਨਾਲ ਤਿੰਨ ਛੋਟੀਆਂ-ਛੋਟੀਆਂ ਕਿਤਾਬਾਂ ਦੀ ਜਾਣਕਾਰੀ ਸਾਂਝੀ ਕਰਾਂਗਾ, ਜਿਨ੍ਹਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ ਅਤੇ ਗਾਹੇ ਬਗਾਹੇ ਆਪਣੇ ਬੱਚਿਆਂ ਨੂੰ ਉਹਨਾਂ ਨੂੰ ਪੜ੍ਹਨ ਦੇ ਲਈ ਪ੍ਰੇਰਿਤ ਕਰ ਸਕਦੇ ਹੋ। ਉਹਨਾਂ ਨੂੰ ਪੜ੍ਹਨ ਦੇ ਲਈ ਕੁਝ ਇਨਾਮ ਦਾ ਲਾਲਚ ਵੀ ਦਿੱਤਾ ਜਾ ਸਕਦਾ ਹੈ ਕਿ ਤੁਸੀਂ ਇਹਨਾਂ ਕਿਤਾਬਾਂ ਨੂੰ ਪੜ੍ਹੋ ਤਾਂ ਬਦਲੇ ਦੇ ਵਿੱਚ ਤੁਹਾਨੂੰ ਇਨਾਮ ਦੇ ਰੂਪ ਦੇ ਵਿੱਚ ਪਾਰਟੀ ਮਿਲੇਗੀ ਜਾਂ ਕੋਈ ਉਹਨਾਂ ਦਾ ਮਨ ਭਾਉਂਦਾ ਗਿਫਟ ਜਿਹੜਾ ਹੈ ਉਹ ਵੀ ਦਿੱਤਾ ਜਾ ਸਕਦਾ ਹੈ। ਜੇਕਰ ਬੱਚੇ ਬਿਨਾਂ ਲਾਲਚ ਦੇ ਪੜ੍ਹ ਲੈਂਦੇ ਨੇ ਤਾਂ ਹੋਰ ਵੀ ਵਧੀਆ ਗੱਲ ਹੈ, ਪਰ ਜੇਕਰ ਨਾ ਪੜ੍ਹਦੇ ਹੋਣ ਤਾਂ ਤੁਸੀਂ ਕਿਸੇ ਵੀ ਤਰੀਕੇ ਨੂੰ ਅਜਮਾ ਕੇ ਇਹ ਛੋਟੀਆਂ ਕਿਤਾਬਾਂ ਬੱਚਿਆਂ ਨੂੰ ਪੜ੍ਹਨ ਦੇ ਲਈ ਪ੍ਰੇਰਿਤ ਕਰ ਸਕਦੇ ਹੋ। ਇਹ ਤਿੰਨ ਕਿਤਾਬਾਂ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਸੇਮ ਨਾਮ ਦੇ ਨਾਲ ਆਪਣੇ ਵੱਲੋਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ। ਇਹ ਮੁੱਢਲੀਆਂ ਤਿੰਨ ਕਿਤਾਬਾਂ ਹਰੇਕ ਘਰ ਦੇ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ ਹਨ ਅਤੇ ਹਰੇਕ ਬੱਚੇ ਨੂੰ ਇਹ ਪੜ੍ਹਨੀਆਂ ਲਾਜ਼ਮੀ ਹਨ। ਤੇ ਜੇਕਰ ਪੇਰੈਂਟਸ ਨੇ ਵੀ ਕਦੀ ਇਹ ਕਿਤਾਬਾਂ ਨਹੀਂ ਪੜ੍ਹੀਆਂ ਜਾਂ ਘਰ ਦੇ ਵਿੱਚ ਹੋਰ ਮੈਂਬਰ ਨੇ ਕਦੀ ਇਹ ਕਿਤਾਬਾਂ ਨਹੀਂ ਪੜ੍ਹੀਆਂ, ਤਾਂ ਉਹ ਵੀ ਇਹ ਕਿਤਾਬਾਂ ਨੂੰ ਪੜ੍ਹ ਕੇ ਆਪਣੀ ਸਿੱਖੀ ਪ੍ਰਤੀ ਜਾਣਕਾਰੀ ਦੇ ਵਿੱਚ ਵਾਧਾ ਕਰ ਸਕਦੇ ਨੇ। ਇਹ ਤਿੰਨ ਕਿਤਾਬਾਂ ਜਿਹੜੀਆਂ ਮੈਂ ਸਕਰੀਨ ਦੇ ਉੱਤੇ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ। ਸਭ ਤੋਂ ਪਹਿਲੀ ਕਿਤਾਬ ਹੈ 10 ਗੁਰੂ ਸਾਹਿਬਾਨ ਦਾ ਮੁੱਢਲਾ ਜੀਵਨ। ਦੂਸਰੀ ਕਿਤਾਬ ਹੈ ਸਿੱਖ ਧਰਮ ਦੇ ਮੁੱਢਲੇ ਸਿਧਾਂਤ ਤੇ ਤੀਸਰੀ ਕਿਤਾਬ ਹੈ ਖੂਨ ਸ਼ਹੀਦਾਂ ਦਾ। ਇਹ ਤਿੰਨ ਕਿਤਾਬਾਂ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਸਿੱਖੀ ਸਿਧਾਂਤਾਂ, ਸਿੱਖ ਇਤਿਹਾਸ ਅਤੇ ਗੁਰਮਤਿ ਦੀ ਮੁੱਢਲੀ ਜਾਣਕਾਰੀ ਹੋ ਜਾਂਦੀ ਹੈ। ਖੂਨ ਸ਼ਹੀਦਾਂ ਦਾ ਕਿਤਾਬ ਦੇ ਵਿੱਚ ਸਾਰੇ ਸ਼ਹੀਦਾਂ ਦੀਆਂ ਰੰਗਦਾਰ ਫੋਟੋਆਂ ਵੀ ਮੌਜੂਦ ਹਨ। ਇਹਨਾਂ ਚਿੱਤਰਾਂ ਦੇ ਰਾਹੀਂ ਬੱਚਾ ਆਪਣੇ ਦਿਮਾਗ ਦੇ ਵਿੱਚ ਉਹਨਾਂ ਕਹਾਣੀਆਂ ਨੂੰ, ਉਹਨਾਂ ਸਾਖੀਆਂ ਨੂੰ ਪ੍ਰਤੀਬਿੰਬਤ ਵੀ ਕਰ ਸਕਦਾ ਹੈ ਤੇ ਨਾਲ ਦੀ ਨਾਲ ਗੁਰਮਤਿ ਦੇ ਬਾਰੇ ਹੋਰ ਜਾਣਕਾਰੀ ਵੀ ਸਾਂਝੀ ਕਰ ਸਕਦਾ ਹੈ। ਉਮੀਦ ਹੈ ਕਿ ਤੁਸੀਂ ਇਹ ਤਿੰਨ ਕਿਤਾਬਾਂ ਆਪਣੇ ਬੱਚਿਆਂ ਦੇ ਲਈ ਜ਼ਰੂਰ ਖਰੀਦ ਕੇ ਆਪਣੇ ਘਰ ਦੇ ਵਿੱਚ ਰੱਖੋਗੇ। ਇਹ ਕਿਤਾਬਾਂ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਉਪਲਬਧ ਹਨ। ਜੇਕਰ ਇਹ ਕਿਤਾਬਾਂ ਖਰੀਦਣ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਤਾਂ ਕਮੈਂਟ ਦੇ ਵਿੱਚ ਤੁਸੀਂ ਇਹ ਜਾਣਕਾਰੀ ਸਾਂਝੀ ਕਰੋ। ਤੁਹਾਨੂੰ ਅਸੀਂ ਤੁਹਾਡੇ ਨਜ਼ਦੀਕ ਕਿਸ ਪੁਸਤਕ ਵਿਕਰੇਤਾ ਦੇ ਕੋਲ ਇਹ ਕਿਤਾਬਾਂ ਉਪਲਬਧ ਹੋ ਸਕਦੀਆਂ ਹਨ, ਉਸ ਦੀ ਜਾਣਕਾਰੀ ਸਾਂਝੀ ਕਰਨ ਦੇ ਵਿੱਚ ਖੁਸ਼ੀ ਜ਼ਾਹਰ ਕਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।